ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ Punjab ਛੱਡਤਾ। ਦਿਸਿਓ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਉਹ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈ ਆ ਅਕਲੇ ਐਂਡ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਆ ਸਨੋ ਦੇ ਵਿੱਚ ਰੰਮ ਮਿੱਤਰਾ। ਉਹ ਪੈਸੇ ਤਾਂ ਕਮਾ ਲਵਾਂਗੇ, ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਕਰੇ ਨੈਣ ਨਹੀਂ ਆਉਣੀ।
ਵਾਹ ਵਾਹ ਵਾਹ।
ਉਹ ਲੋੜ ਤਾਂ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਗੋਰਿਆਂ ਤੇ ਰੋਬ ਕਾਦਾ ਖੜੀ ਮੁੱਛ ਦਾ। ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੋਂ ਤੋਂ, ਰੁਕਦਾ ਨਹੀਂ ਕੰਗ ਫਿਰ ਪਿੰਡ ਆਉਣ ਤੋਂ। ਉਹ ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ।
ਆ
ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ।
ਵਾਹ ਵਾਹ।
ਟਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਉਹ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ Punjab ਦੇਖ ਕੇ।
ਕੀ ਬਾਤ ਹੈ, ਛੇਵੇਂ ਪਾਤਸ਼ਾਹ ਚੜ੍ਹਦੀ ਕਲਾ ਕਰੇ।
ਧੰਨਵਾਦ ਬਾਈ ਜੀ, ਧੰਨਵਾਦ।
ਵਾਹ ਵਾਹ।
ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ Punjab ਛੱਡਤਾ। ਦਿਸਿਓ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਉਹ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈ ਆ ਅਕਲੇ ਐਂਡ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਆ ਸਨੋ ਦੇ ਵਿੱਚ ਰੰਮ ਮਿੱਤਰਾ। ਉਹ ਪੈਸੇ ਤਾਂ ਕਮਾ ਲਵਾਂਗੇ, ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਕਰੇ ਨੈਣ ਨਹੀਂ ਆਉਣੀ।
ਵਾਹ ਵਾਹ ਵਾਹ।
ਉਹ ਲੋੜ ਤਾਂ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਗੋਰਿਆਂ ਤੇ ਰੋਬ ਕਾਦਾ ਖੜੀ ਮੁੱਛ ਦਾ। ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੋਂ ਤੋਂ, ਰੁਕਦਾ ਨਹੀਂ ਕੰਗ ਫਿਰ ਪਿੰਡ ਆਉਣ ਤੋਂ। ਉਹ ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ।
ਆ
ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ।
ਵਾਹ ਵਾਹ।
ਟਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਉਹ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ Punjab ਦੇਖ ਕੇ।
ਕੀ ਬਾਤ ਹੈ, ਛੇਵੇਂ ਪਾਤਸ਼ਾਹ ਚੜ੍ਹਦੀ ਕਲਾ ਕਰੇ।
ਧੰਨਵਾਦ ਬਾਈ ਜੀ, ਧੰਨਵਾਦ।
ਵਾਹ ਵਾਹ।
ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ Punjab ਛੱਡਤਾ। ਦਿਸਿਓ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਉਹ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈ ਆ ਅਕਲੇ ਐਂਡ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਆ ਸਨੋ ਦੇ ਵਿੱਚ ਰੰਮ ਮਿੱਤਰਾ। ਉਹ ਪੈਸੇ ਤਾਂ ਕਮਾ ਲਵਾਂਗੇ, ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਕਰੇ ਨੈਣ ਨਹੀਂ ਆਉਣੀ।
ਵਾਹ ਵਾਹ ਵਾਹ।
ਉਹ ਲੋੜ ਤਾਂ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਗੋਰਿਆਂ ਤੇ ਰੋਬ ਕਾਦਾ ਖੜੀ ਮੁੱਛ ਦਾ।
ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੌਣ ਤੋਂ, ਰੁਕਦਾ ਨਹੀਂ ਕੰਗ ਫਿਰ ਪਿੰਡ ਆਉਣ ਤੋਂ। ਉਹ ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ।
ਆ
ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ।
ਵਾਹ ਵਾਹ,
ਟਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਉਹ ਸਿਰਾਂ ਉੱਤੋਂ ਉੱਡਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ Punjab ਦੇਖ ਕੇ।
ਕੀ ਬਾਤ ਹੈ। ਛੇਵੇਂ ਪਾਤਸ਼ਾਹ ਚੜ੍ਹਦੀ ਕਲਾ।
ਧੰਨਵਾਦ ਬਾਈ ਜੀ, ਧੰਨਵਾਦ।
ਵਾਹ ਵਾਹ।